ਹੈ। ਇੱਕ ਪਾਸੇ ਕਹਿੰਦੇ ਧਰੂਰ ਦੀ ਟੀਮ ਜਿਹੜੀ ਚਲੀ ਗਈ ਹੈ ਉਹ ਖੇਤਾਂ ਵਾਲੇ ਪਾਸੇ, ਤੇ ਨਥੇਹੇ ਦੀ ਟੀਮ ਜਿਹੜੀ ਉਹ ਸਕੂਲ ਵਾਲੇ ਪਾਸੇ ਹੈ। ਆਹ ਮੀਰਪੁਰੀਆ ਸੁਖਮਨ, ਉਧਰਲੇ ਪਾਸੇ ਭਾਈ ਦੇ ਸੇ ਦਾ ਸੰਦੀਪ। ਮੇਰੇ ਵੀਰੋ ਟੱਕਰ ਸਿਰੇ ਦੀ ਲੱਗਦਾ ਜ਼ੋਰ। ਆਹ ਸਾਹਮਣੇ ਕਬੱਡੀ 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 ਕਬੱਡੀ।
ਆਓ ਸਾਹਮਣੇ ਬਲਵਿੰਦਰ ਦੀ ਰੇਡ ਪੈਣ ਜਾ ਰਹੀ ਹੈ। ਲਓ ਬਲਵਿੰਦਰ ਇਸ ਵੇਲੇ ਨਥੇਹੇ ਵਾਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਅਗਲੇ ਮੈਚ ਵਾਲੀਆਂ ਟੀਮਾਂ ਜਲਦੀ ਦੇ ਨਾਲ ਬਿਨਾਂ ਕਿਸੇ ਦੇ ਤੋਂ ਪੁੱਜਣ। ਰੋੜੀ ਦੁੱਧਾ ਧਾਰੀ ਤੇ ਭਾਈ ਬਖਤੌਰ ਦਾ ਮੈਚ ਮੇਰੇ ਵੀਰੋ ਖੇਡਿਆ ਜਾਊਗਾ। ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਦੇ ਵਿੱਚ ਆ ਜਾਣ। ਬਲਵਿੰਦਰ ਨਥੇਹੇ ਵਾਲਾ ਤੇ ਦੂਜੇ ਪਾਸੇ ਆ ਗਿਆ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚ ਜ਼ਿਕਰ ਹੁੰਦਾ ਹੈ। ਕਹਿੰਦੇ ਗੁਰਤੇਜ ਗਾਂਧਰ ਜੀ ਵੀ ਉਚੇਚੇ ਤੌਰ ਤੇ ਹਰ ਸਾਲ ਦੀ ਤਰ੍ਹਾਂ ਪੁੱਜਦੇ ਆ ਮੇਰੇ ਵੀਰੋ, ਵੱਡੇ ਪੱਧਰ ਦਾ ਯੋਗਦਾਨ ਹੁੰਦਾ ਹੈ। ਵੱਡੇ ਸ਼ੀਰ ਦੇਸੂ ਯੋਧੇ ਵਾਲਾ ਗੇਜਾ ਗੇਜਾ ਇਹ ਦਰਸ਼ਨ ਮੱਟੂ ਦੇ ਪਿੰਡ ਦਾ ਮੇਰੇ
ਰੇਡ ਪਾਉਣ ਲਈ ਕਹਿੰਦੇ ਤਿਆਰ ਬੱਚਿਆਂ ਨੂੰ ਮੇਰੇ ਵੀਰੋ। ਇਹ ਬਣਾ ਵਾਲੀਆਂ ਕਾਲੂ ਉਮਰ ਛੋਟੀ ਹੈ ਮੇਰੇ ਵੀਰੋ, ਕਹਿੰਦੇ ਪਲਾਂਘਾਂ ਵੱਡੀਆਂ ਪੁੱਟੀਆਂ ਨੌਜਵਾਨ ਖਿਡਾਰੀ ਨੇ। ਉਧਰਲੇ ਪਾਸੇ ਆ ਕਹਿੰਦੇ ਮੇਰੇ ਵੀਰੋ ਅਜੇ ਆ ਧਰੂੜ ਪਿੰਡ ਦਾ ਇੰਦਲੀ ਜੋੜਦਾ ਹੋਇਆ ਆ ਨੌਜਵਾਨ ਵੀ ਕਹਿੰਦੇ ਕੈਨੇਡਾ ਖੇਡ ਆਇਆ। ਆਓ ਸਾਹਮਣੇ ਮੇਰੇ ਵੀਰੋ ਇੱਕ ਨੇ ਪਿੰਡਾਂ ਦਾ, ਇਧਰਲੇ ਪਾਸੇ ਸੁਖਮਨ ਮੀਰਪੁਰੀਆ ਨਿੱਕਾ ਇਸ ਵੇਲੇ ਕਰਦਾ ਕੋਸ਼ਿਸ਼ ਪਰ ਵੀ ਗੁਲਜ਼ਾਰ ਬਲਵਿੰਦਰ ਫੇਰ ਆ ਗਿਆ।
ਲਓ ਬਲਵਿੰਦਰ ਇਸ ਵੇਲੇ ਨਥੇਹੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਰੋੜੀ ਦੱਦਾ ਧਾਰੀ ਦੇ ਭਾਈ ਬਖਤੌਰ, ਦੋਨੋਂ ਟੀਮਾਂ ਬਾਹਰਲੀ ਸਾਈਡ ਮੇਰਾ ਵੀਰ ਵਾਰਮ ਅਪ ਹੋਣ ਆ ਕੇ ਜਲਦੀ ਨਾਲ ਮੈਚ ਹੋਊਗਾ। ਉਸ ਤੋਂ ਬਾਅਦ ਮੁਕਾਬਲਾ ਜਿਹੜਾ ਹੈ ਸਿਰੇ ਦਾ ਖੇਡਿਆ ਜਾਣਾ ਜਗਮਾਨ ਵਾਲੀ ਤੇ ਝਨੀਰ ਦਾ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਟੱਕਰ ਟੱਕਰ ਫੈਸਲਾ ਵੀ ਨੰਬਰ ਜਿਹੜਾ ਹੈ ਜਾਫੀ ਦੇ ਹਿੱਸੇ ਐਡਜਸਟ ਹੋ ਗਿਆ। ਅਲੀ ਕਾ ਡੱਬ ਵਾਲੀ ਤੇ ਝਨੀਰ ਦਾ ਮੈਚ ਹੋਊਗਾ। ਮੱਲੇ ਕਾ ਵਰਸਸ ਝਨੇੜੀ, ਇਹ ਟੀਮਾਂ ਬਣਾ ਵਾਲੀਆਂ ਕਾਲੋ ਖੇਡ ਮੈਦਾਨ ਦੇ ਵਿੱਚ ਛੋਟੀ ਉਮਰ ਦਾ ਖਿਡਾਰੀ ਹੈ, ਪੈਂਦੀ ਹੋਈ ਰੇਡ ਹੈ। ਕਹਿੰਦੇ ਕੋਚ ਤਿਆਰ ਹੈ, ਨਾਲ ਵੇਖਣਾ ਵੀ ਨੌਜਵਾਨ ਆ ਗਿਆ ਪਾਲ ਪਰ ਸਮਰ ਤਕੜਾ ਖੇਡਿਆ ਹੈ। ਉਸ ਤੋਂ ਬਾਅਦ ਕਹਿੰਦੇ ਕੈਨੇਡਾ ਬਹੁਤ ਤਕੜਾ ਖੇਡਿਆ। ਇਹ ਸੁਖਮਨ ਮੀਰਪੁਰੀਆ, ਕਦੇ ਕਹਿੰਦੇ ਸੁਖਮਨ ਚੋਪੜੇ ਦੀ ਗੱਲ ਮੇਰੇ ਮਿੱਤਰੋ। ਆਓ ਸਾਹਮਣੇ
ਅਗਲੇ ਮੈਚ ਦੀਆਂ ਟੀਮਾਂ ਉਹ ਜਲਦੀ ਜਿਹੜੀਆਂ ਪੁੱਜਣਗੀਆਂ। ਇਧਰਲੇ ਪਾਸੇ ਨੌਜਵਾਨ ਖਿਡਾਰੀ ਬਲਵਿੰਦਰ ਨਥੇਹੇ ਵਾਲਾ ਮੇਰੇ ਵੀਰੋ, ਬਾਬੇ ਜੋਗੀ ਪੀਰ ਦੀ ਕਿਰਪਾ। ਆਓ ਸਾਹਮਣੇ ਕਹਿੰਦੇ ਆ ਨੌਜਵਾਨ ਮੇਰੇ ਵੀਰੋ ਅੱਗੇ ਦੇਸੂ ਯੋਧੇ ਪਿੰਡ ਦਾ ਮੇਰੇ ਵੀਰੋ, ਇਹ ਕਹਿੰਦੇ ਦਰਸ਼ਨ ਮੱਟੂ ਦੇ ਪਿੰਡਾਂ ਦਾ ਮੁੰਡਾ ਇਸ ਵੇਲੇ ਰੇਡ ਪਾਉਣ ਲਈ ਕਹਿੰਦੇ ਅੱਗੇ ਨੂੰ ਵਧਿਆ ਹੋਇਆ। ਹੁਣ ਚਾਰ ਜਾਫੀਆਂ ਦੇ ਵਿੱਚੋਂ ਕੌਣ ਕਰਵਾਊ ਬੱਲੇ ਬੱਲੇ। ਉਧਰਲੇ ਪਾਸੇ ਪੈਂਦੀ ਰੇਡ ਆ ਕਹਿੰਦੇ ਭਾਈ ਦੇਸੇ ਪਿੰਡ ਦਾ ਸੰਦੀਪ। ਆਓ ਸਾਹਮਣੇ ਮੇਰੇ ਵੀਰੋ ਪਰ ਗੇਜਾ
ਸਾਹਮਣੇ ਕਾਲੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਬਣਾਵਾਲੀ ਦੀ ਧਰਤੀ ਦਾ ਕਬੱਡੀ ਕਬੱਡੀ ਕਰਦਾ ਹੈ। ਮੱਲੜੀ ਦੀ ਖੇਡ ਗਰਾਊਂਡ ਹੈ, ਤੇਰਵਾਂ ਕਬੱਡੀ ਕੱਪ ਹੈ ਮੇਰੇ ਮਿੱਤਰੋ।
ਆਹ ਦੁਨੀਆ ਆਨੰਦ ਮਾਣਦੀ ਆ ਜੇ ਖੇਡ ਮੇਲੇ ਦਾ ਇਲਾਕੇ ਭਰ ਦੀ
ਸ਼ਖਸੀਅਤਾਂ ਪੁੱਜੀਆਂ ਹੋਈਆਂ, ਸਾਰੀਆਂ ਸ਼ਖਸੀਅਤਾਂ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਗੇਜਾ ਦੇਸੂ ਯੋਧੇ ਵਾਲਾ ਕਹਿੰਦੇ ਕਬੱਡੀ ਕਬੱਡੀ ਕਰਦਾ ਹੈ। ਡੱਬ ਵਾਲੀ ਮੰਡੀ ਦੇ ਇਲਾਕੇ ਦਾ ਨੌਜਵਾਨ ਹੈ ਦਰਸ਼ਨ ਮੱਟੂ ਨੇ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਦੇਸੂ ਯੋਧਾ ਪ੍ਰਸਿੱਧ ਕੀਤਾ ਮੇਰੇ ਮਿੱਤਰੋ। ਇੱਕ ਪਾਸੇ ਨਿੱਕਾ ਨਥੇਹੇ ਵਾਲਾ ਨਿੱਕਾ, ਕਹਿੰਦੇ ਲਵੀ ਦੇ ਨਾਲ ਜਾ ਰਹੀ ਹੈ ਫੱਟੇ ਦੀ ਗੱਡੀ ਗਿੱਲ ਵਰਗੀ ਇਸ ਮੁੰਡੇ ਦੀ ਆ ਗਿਆ। ਲੈ ਵੀ ਸੋਹਣਿਆ ਕਰਦੇ ਗੱਲ ਬਲਵਿੰਦਰ ਆ ਗਿਆ।
ਆਓ ਬਲਵਿੰਦਰ ਨਥੇਹੇ ਵਾਲਾ ਮੇਰੇ ਵੀਰੋ, ਬਲਵਿੰਦਰ ਇਸ ਵੇਲੇ ਕਹਿੰਦੇ ਝੂਲ ਝੂਲ ਕੇ ਤੁਰਦਾ। ਉਧਰਲੇ ਪਾਸੇ ਆ ਆ ਗਿਆ ਪਾਲ ਤੇ ਬਲਵਿੰਦਰ, ਆ ਗਿਆ ਪਾਲ ਤੇ ਬਲਵਿੰਦਰ। ਆਓ ਭੱਜ ਨੇ ਬਾਦਲੀ ਕਹਿੰਦੇ ਸੁਖਮਨ ਮੇਰੇ ਵੀਰੋ, ਆ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਇਹ ਆ ਮੀਰਪੁਰੀ ਆ ਸੁਖਮਨ। ਆਓ ਸਾਹਮਣੇ ਕਬੱਡੀ ਕਬੱਡੀ ਕਰਦਾ ਆ ਭਾਈ ਦੇ ਸੇ ਪਿੰਡ ਦਾ ਸੰਦੀਪ। ਆਓ ਸਾਹਮਣੇ ਮੇਰੇ ਵੀਰੋ, ਆਓ ਬੱਲੇ ਬੱਲੇ ਕਰਵਾ ਗਿਆ।
ਬਰਾਸ ਵਾਲੇ ਦੇ ਲਈ ਚੱਕਰ ਲਾਇਆ ਜਾ ਰਿਹਾ। ਪਲੀਜ਼ ਮੇਰਾ ਵੀਰ ਬੇਨਤੀ ਆ, ਬਰਾਸ ਪਿੰਡ ਆ ਭਵਾਨੀਗੜ੍ਹ ਦੇ ਇਲਾਕੇ ਦਾ, ਸੋ ਮੇਰੀ ਬੇਨਤੀ ਆ ਕਿਰਪਾ ਕਰਕੇ ਵੱਧ ਤੋਂ ਵੱਧ ਭਰਾ ਦਿਆ ਮੇਰੇ ਮਿੱਤਰੋ, ਸੇਵਾ ਕਰਿਓ, ਆਸ ਕਰਕੇ ਵੀਰ ਆਇਆ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਇੱਕ ਪਾਸੇ ਧਨੂਰ ਵਾਲਾ ਧਾਰੀ ਤੇ ਭਾਈ ਬਖਤੌਰ, ਇਹ ਦੋਨੇ ਟੀਮਾਂ ਜਿਹੜੀਆਂ ਬਾਹਰਲੀ ਸਾਈਡ ਬਾਹਰੋਂ ਹੋ ਜਾਣ।
ਇਹ ਨਿੱਕਾ ਕਹਿੰਦੇ ਨਥੇਹੇ ਵਾਲਾ ਮੇਰੇ ਵੀਰੋ, ਸਰਾਂ ਪ੍ਰਬੰਦਰ ਚੱਲ ਪਿਆ ਪਾਲੇ ਤੋਂ ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀਆਂ ਦੇ ਵਿੱਚੋਂ ਕੌਣ ਉਧਰਲੇ ਪਾਸੇ ਆ ਗਿਆ ਪਾਲ ਵੀਰੋ, ਕਹਿੰਦੇ ਆ ਗਿਆ ਪਾਲ ਇਸ ਵੇਲੇ ਬਲਵਿੰਦਰ ਆ ਗਿਆ ਪਾਲ ਤੇ ਬਲਵਿੰਦਰ ਆ ਗਿਆ ਪਾਲ ਤੇ ਬਲਵਿੰਦਰ ਲੱਗਿਆ ਜ਼ੋਰ। ਆਓ ਸਾਹਮਣੇ ਬੱਲੇ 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 ਬੱਲੇ
ਆ ਗਲੀ ਤੇ ਰੁਮਾਲ ਘਮਾਉਂਦਾ
ਦਿਲਬਰ ਜਾਨੀ, ਦਿਲਬਰ ਜਾਨੀ। ਆ ਸਾਹਮਣੇ ਮੇਰੇ ਵੀਰੋ, ਹੁਣ ਗੱਲਾਂ ਬਾਤਾਂ ਟਿਕਾਣੇ। ਇਧਰਲੇ ਪਾਸੇ ਆ ਸੰਦੀਪ ਭਾਈ ਦੇ ਸੇਵਾ, ਭਾਈ ਦੇ ਜ਼ੋਰਦਾਰ ਮੇਰੇ ਵੀਰੋ। ਆਓ ਸਾਹਮਣੇ ਕਾਲੂ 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 ਬਣਾ ਵਾਲੀਆਂ ਕਾਲੂ, ਬਣਾ ਵਾਲੀਆਂ ਕਾਲੂ, ਬਣਾ ਵਾਲੀਆਂ।
ਆ ਸਰੇ ਦਾ ਮੈਚ ਹੋਇਆ। ਲੈ ਵੀ ਮੈਚ ਕਿਹਨੂੰ ਕਿਹਨੂੰ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰ। ਐਨ ਸਵਾਦ ਵੱਧ ਗਿਆ ਕਬੱਡੀ ਦਾ ਮੱਲੜੀ ਦੇ ਵਿੱਚ ਆ ਮੈਚ ਵੀ। ਨਫੇਹਾ ਜਿੱਤ ਗਿਆ, ਨੋਟ ਕਰੋ ਜੀ ਨਫੇਹਾ। ਵਾਲੇ ਪਾਸੇ ਆਰ ਸੜਕ ਵਾਲੇ ਪਾਸੇ ਟੀਮ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵੈਂਦ ਵਾਲੇ ਦੀ, ਦੋਨਾਂ ਟੀਮਾਂ ਦੇ ਦਰਮਿਆਨ ਚੋਟੀ ਦਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ। ਹਾਂ ਗੁਰਪਾਲ ਸਿੰਘ ਮਾਲੀ ਮੇਰੇ ਮਿੱਤਰੋ, ਪਹਿਲਾਂ ਥਾਜ ਵਾਲਾ ਲਾ ਤੱਕ ਦੀ ਟੀਮ ਦੇ ਲਈ
ਟੀਮਾਂ ਜਿਹੜੀਆਂ ਉਹ ਵੀ ਜਲਦੀ ਪਹੁੰਚਾਉਣ। ਆਪਣੇ ਇਲਾਕੇ ਦਾ ਕਹਿੰਦੇ ਵੱਡਾ ਸਟਾਰ ਬਣਿਆ ਮੇਰੇ ਵੀਰੋ, ਛੋਟੀ ਉਮਰ ਦਾ ਕਹਿੰਦੇ ਫੱਕਰ ਦੀ ਮੀਤਾ ਫੱਕਰ ਝੰਡਾ। ਉਹਨਾਂ ਨੂੰ ਬੇਨਤੀ ਹੈ ਆਪਣਾ ਮਾਨ ਸਨਮਾਨ ਜਿਹੜਾ ਆ ਕੇ ਉਹ ਜ਼ਰੂਰ ਪ੍ਰਾਪਤ ਕਰ ਲੈਣਗੇ। ਨਾਲ ਹੀ ਕਹਿੰਦੇ ਸਾਡਾ ਬੱਲੀ ਥਰਾੜ ਵਾਲਾ ਵੀਰ ਹੈ, ਉਹ ਕਹਿੰਦਾ ਵੀ ਜਿੰਨੇ ਜੱਫੇ ਥਰਾੜ ਪਿੰਡ ਦਾ ਕਾਲੂ ਲਾਵੇਗਾ ਹਰ ਇੱਕ ਜੱਫੇ ਉੱਤੇ ਆ ਵੀਰ ਆ ਸਾਡਾ ਬੱਲੀ ਥਰਾੜ ਵਾਲਾ ਵੀ ਜਦੋਂ ਜੱਫੇ ਲੱਗ ਜਾਣੇ ਆ। ਫੱਕਰ ਝੰਡੇ ਦਾ ਮੀਤਾ ਜਿੱਥੇ ਵੀ ਮੇਰੀ ਆਵਾਜ਼ ਨੂੰ ਸੁਣਦਾ ਉਹ ਆਪਣਾ ਮਾਨ ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰ ਲੈਣਗੇ।
ਫੱਕਰ ਝੰਡੇ ਵਾਲਾ ਮੀਤਾ ਆਇਆ ਮੇਰੇ ਮਿੱਤਰੋ, ਜਿਹਦੇ ਪੁੱਤ ਨੇ ਇੰਨੀ ਦਿਨੀ ਪੂਰੀ ਦੁਨੀਆ ਫੈਨ ਬਣਾਈ ਹੋਈ ਹੈ ਤੇ ਮੀਤਾ ਵੀ ਨਾਲ ਮਿਲ ਕੇ ਤਕੜੀ ਕਬੱਡੀ ਖੇਡੀ ਹੈ। ਸਮੇਂ ਸਮੇਂ ਦੀ ਗੱਲ ਹੈ, ਮੱਲੜੀ ਦੇ ਜਗਦੀਪ ਨੇ ਮੀਤੇ ਦੇ ਨਾਲ ਮਿਲ ਕੇ ਦੁਨੀ ਦੇ ਚੋਟੀ ਦੇ ਸਟਾਰਾਂ ਨੂੰ ਜੱਫੇ ਲਾਏ ਹੈ। ਹਰ ਸੋਨੀ ਫੱਕਰ ਝੰਡੇ ਵਾਲਾ ਪਿੱਛੇ ਜੇ ਬੁਲਟ ਜਿੱਤਿਆ ਹੈ। ਲੈ ਵੀ ਜਿਹੜੇ ਜਿਹੜੇ ਸੋਨੀ ਨੂੰ ਪਿਆਰ ਕਰਦੇ ਇੱਕ ਮਾਰ ਮਾਰ।
ਮੇਰੇ ਵੀਰੋ, ਸੋਨੀ ਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਆਏ ਨੇ ਵੀ ਬਾਪ ਤਕੜਾ ਖੇਡਿਆ ਤੇ ਪੁੱਤ ਦੀ ਚੜ੍ਹਤ ਵੀ ਲਾਉਂਦਾ ਏ ਜੱਫੇ ਨਾਲ ਪੂਰੀ ਏ ਮੜਕਦੀ। ਆਓ ਸਾਹਮਣੇ ਸਤਿਕਾਰਯੋਗ ਖੇਡ ਦੇ ਮੈਦਾਨ ਵਿੱਚ ਅਗਲੀ ਰੇਡ ਪਾਉਣ ਲਈ ਖਿਡਾਰੀ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਆਪਾਂ ਹਰ ਇੱਕ ਜੱਫੇ ਉੱਤੇ ਵੱਡੇ ਮਾਨ ਸਨਮਾਨ ਜਿਹੜੇ ਕਰਨੇ ਆ। ਬੱਲੀ ਵੀਰ ਹੋਣੀ ਵਿਸ਼ੇਸ਼ ਤੌਰ ਤੇ ਪੁੱਜੇ ਆ। ਉਧਰ ਕਹਿੰਦੇ ਸਾਡਾ ਭਿੰਨਾ ਮੇਰੇ ਵੀਰੋ ਕੈਨੇਡਾ ਤੇ ਨਾਲ ਕਹਿੰਦੇ ਬੱਬੂ ਜੋੜਕੀਆਂ ਤੇ ਬਿੱਲਾ ਸੂਰਤੀਆ, ਉਹ ਵੀ ਵੱਡੇ ਮੇਲੇ ਦੇ ਉੱਪਰ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਆ ਕਹਿੰਦੇ ਮੇਰੇ ਵੀਰੋ ਬਾਲੀਆਂ ਨੌਜਵਾਨ ਫਰਾਨ ਪਿੰਡ ਦਾ ਇਸ ਵੇਲੇ ਲਾ ਤਕੜਾ ਜੱਫਾ ਤੇ ਗਵਾਂਢੀ ਦਾ ਨਗਰਾਂ ਮੇਰੇ ਵੀਰੋ। ਔਰ ਦੂਸਰੇ ਪਾਸੇ ਇਧਰਲੇ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਹੁਣ ਕੌਣ ਕਰਵਾਊ ਬੱਲੇ ਬੱਲੇ? ਇਧਰਲੇ ਪਾਸੇ ਆਓ ਸਾਹਮਣੇ ਫਰਾਨ ਪਿੰਡ ਦਾ ਕਾਲਾ ਨੌ
ਕਹਿੰਦੇ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ ਹੈ। ਧਨੂਰ ਬੀ ਤੇ ਨਥੇਹਾ ਰੋੜੀ ਦੱਦਾ ਧਾਰੀ ਦੇ ਭਾਈ ਬਖਤੌਰ ਡੇਰਾ ਜਗਮਾਨ ਵਾਲੀ ਦੇ ਝਨੀਰ ਦਾ ਮੈਚ ਹੋਊਗਾ। ਅਲੀ ਗਾਂਡਾ ਬੜੀ ਦੇ ਮਾਰਦਾ ਸਪੋਰਟਸ ਝੀਰ ਮੱਲੇਗਾ ਤੇ ਝਨੇੜੀ ਆ ਗੱਗੀ ਜੈਮਲ ਸਿੰਘ ਵਾਲੇ ਦਾ ਮੇਰੇ ਮਿੱਤਰੋ ਕਰਦਾ ਹੋਇਆ।
ਮੋਟਰਸਾਈਕਲ ਜਿਹੜਾ ਉਹ ਗਰਾਊਂਡ ਦੇ ਵਿੱਚ ਲਿਆਂਦਾ ਜਾਵੇ। ਇੱਕ ਇੱਥੇ ਬੁਲਟ ਖੜਾ, ਮੈਂ ਬੇਨਤੀ ਕਰਦਾ ਪੱਚੀ ਇਕਿਆਸੀ ਨੰਬਰ ਆ ਵੀਰ ਬਣ ਕੇ ਯਾਰ ਇੱਥੇ ਬੁਲਟ ਖੜਾ ਹੈ। ਆ ਵੀਰ ਬੜੀ ਦੂਰ ਤੋਂ ਆਇਆ ਤੇ ਗਰਾਊਂਡ ਦੇ ਵਿੱਚ ਜਿਹੜਾ ਜ਼ਰੂਰ ਲਿਆਂਦਾ ਜਾਵੇ। ਨਾਲੀ ਫੱਕਰ ਝੰਡੇ ਦਾ ਮੀਤਾ, ਉਹਨੂੰ ਬੇਨਤੀ ਹੈ ਵੀ ਸਾਡੇ ਜਗਮੀਤ ਹਾਂ ਬੁਲਟ ਲੈ ਕੇ ਆਵੇ ਜੀ ਫੱਕਰ ਝੰਡੇ ਦਾ ਮੀਤਾ ਮੇਰੇ ਵੀਰ ਸੋਨੀ ਦੇ ਫਾਦਰ ਸਾਹਿਬ। ਤੇ ਸੋਨੀ ਨੇ ਕਹਿੰਦੇ ਪਿਛਲੇ ਦਿਨੀ ਉਹ ਬੁਲਟ ਮੋਟਰਸਾਈਕਲ ਜਿੱਤਿਆ। ਲੈ ਵੀ ਮੀਤੇ ਬਾਈ ਇੱਕ ਵਾਰੀ ਬੁਲਟ ਆ ਜਿਹੜਾ ਉਹ ਆਪਾਂ ਜ਼ਰੂਰ ਗਰਾਊਂਡ ਦੇ ਵਿੱਚ ਲੈ ਕੇ ਆਈਏ, ਦੱਸੀਏ ਲੋਕਾਂ ਨੂੰ। ਪਰ ਇਧਰਲੇ ਪਾਸੇ ਹਾਂ ਅੱਗੇ ਨੂੰ ਵਾਧਾ ਜਾ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਲਓ ਕਾਲਾ ਰਾਜ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਪੈਂਦੀ ਹੋਈ ਰੇਡ ਆ ਦੂਜੇ ਪਾਸੇ ਬੱਲੀ ਥਾਂਜ ਵਾਲਾ ਵੀ ਕਹਿੰਦੇ ਚੇਚੇ ਤੌਰ ਤੇ ਪੁੱਜਿਆ ਹੈ। ਵੱਡੇ ਮਾਨ ਸਨਮਾਨ ਨੇ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਕੀਤੀ ਕੋਸ਼ਿਸ਼ ਹੈ ਡਾਰਾ ਸਾਡੇ ਭਰਾ ਫਰੀਦੀ ਦੇ ਨਾਲ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਮਾਨਯੋਗ ਸ਼ਖਸੀਅਤ ਅੱਜ ਦੇ ਕੱਪ ਦੇ ਵਿਸ਼ੇਸ਼ ਤੌਰ ਤੇ ਆਈਆਂ ਮੇਰੇ ਵੀਰੋ।
ਲੈ ਵੀ ਗੁਲਜ਼ਾਰ, ਉਹ ਕਹਿੰਦੇ ਵੀ ਕਾਲੂ ਜੱਫਾ ਲਾਵੇਗਾ ਤੇ ਵੱਡੇ ਮਾਨ ਸਨਮਾਨ ਜਿਹੜੇ ਕੀਤੇ ਜਾਣਗੇ। ਆਓ ਸਾਹਮਣੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਆ ਫੱਕਰ ਆਹ ਨੌਜਵਾਨ ਕਹਿੰਦੇ ਮਲੇਸ਼ੀਆ ਦੇ ਵਿੱਚ ਬਹੁਤ ਤਕੜਾ ਖੇਡਿਆ ਇਹ ਰੋੜੀ ਪਿੰਡ ਦਾ ਕਹਿੰਦੇ ਮੇਰੇ ਵੀਰੋ ਨੌਜਵਾਨ ਗੋਰੀਆਂ ਪ੍ਰਗਟ ਦੇ ਪਿੰਡਾਂ ਦਾ ਗੁਰਤੇਜ ਸਿੰਘ ਪਹਿਲਵਾਨ ਕਹਿੰਦੇ ਬਹੁਤ ਤਕੜੀ ਕਬੱਡੀ ਖੇਡਿਆ ਮੇਰੇ ਵੀਰੋ। ਉਹਦੇ ਵਿੱਚੋਂ ਟੀਮ ਉਹ ਕਹਿੰਦੇ ਥਾਰ ਪਿੰਡ ਦੀ ਜੇਤੂ ਬਣੀ ਆ ਮੇਰੇ ਵੀਰੋ।